ਮੈਂ ਕਿਹਾ ਇਹ ਕਰੰਟ, ਤੁਸੀਂ ਕਹਿੰਦੇ ਕਰੰਟ ਬਹੁਤ ਆ। ਮੈਂ ਕਿਹਾ ਕਰੰਟ ਤਾਂ 11 ਸਾਲਾਂ ਦਾ ਰੁਕਿਆ ਸੀ, ਇਹਨੂੰ ਅਰਥ ਮਿਲਣਾ ਸੀ, ਅਰਥ ਮਿਲ ਗਿਆ ਸੀ। ਤੇ ਲਗਾਤਾਰ ਮੈਂ ਲਗਾਤਾਰ ਦਿਨ ਰਾਤ ਇਹਨਾਂ ਲਈ ਖੜਾ ਰਿਹਾ ਤੇ ਇਹ ਮੇਰੇ ਲਈ ਖੜੇ ਰਹੇ ਆ। ਮੈਂ ਨਹੀਂ ਵੀ ਕਹਿੰਦਾ ਵੀ ਮੈਂ ਖੜਾ ਰਿਹਾ, ਇਹ ਵੀ ਮੇਰੇ ਲਈ ਖੜੇ ਰਹੇ ਆ। ਇਹ ਦੇਖ ਰਹੇ ਸੀਗੇ ਅਸੀਂ ਗਰੀਬ ਆ, ਪ੍ਰਵਾਸੀ ਆ, ਸਾਡੀ ਕੋਈ ਬਾਂਹ ਨਾ ਫੜੇ ਕਿ ਨਾ ਫੜੇ, ਪਰ ਠਾਕਰ ਹਮੇਸ਼ਾ ਹੀ ਇਕੱਲਾ ਇਹਨਾਂ ਲਈ ਖੜਾ ਰਿਹਾ ਹੈ ਤੇ ਖੜਾ ਰਹੂਗਾ। ਤੇ ਅੱਜ ਇਹਨਾਂ ਨੇ ਜਿਤਾ ਦਿੱਤਾ ਆ ਕਿ ਇਹ ਸਪੋਰਟ ਕਿੱਦਾਂ ਦੀ ਹੁੰਦਾ ਹੈ।
11 ਸਾਲ ਪਹਿਲੇ ਠਾਕੁਰ ਸਾਹਿਬ ਲੋਕਾਂ ਦੇ ਵਿੱਚ ਰਹੇ, ਹੁਣ ਅਸੀਂ ਦੋਨੋਂ ਲੋਕਾਂ ਦੇ ਵਿੱਚ ਰਵਾਂਗੇ। ਜਿਹੜੀਆਂ ਵੀ ਮੁਸ਼ਕਲਾਂ ਹੋਊਗੀਆਂ, ਅਸੀਂ ਦੋਨੋਂ ਰਲ ਮਿਲ ਕੇ ਇਹਨਾਂ ਦੀਆਂ ਹੱਲ ਕਰਾਂਗੇ।
ਤੁਹਾਨੂੰ ਦੁੱਗਣੀ ਜ਼ਿੰਮੇਵਾਰੀ ਪੈ ਗਈ, ਤੁਸੀਂ ਕੌਂਸਲਰ ਬਣ ਗਏ ਹੋ, ਲੋਕਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ।
ਦੇਖੋ, ਤੁਸੀਂ ਇਹ ਇੱਕ ਗੱਲ ਕਹੀ ਹੈ, ਦੁੱਗਣੀ ਜ਼ਿੰਮੇਵਾਰੀ। ਪਹਿਲਾਂ ਮੈਂ ਇਕੱਲਾ ਸੀ, ਹੁਣ ਮੇਰੇ ਨਾਲ ਡਬਲ ਹੋ ਗਏ। ਡਬਲ ਹੋ ਗਏ ਮੀਨਸ ਵੀ ਅਸੀਂ ਪਾਵਰ ਜਿਹੜੀ ਹੈ ਡਬਲ ਹੋ ਗਈ ਹੈ। ਮੋਹਰ ਜਿੱਦਣ ਆ ਗਈ ਆ, ਉਦਣ ਤੜਾ ਤੜ ਮੋਹਰ ਲੱਗੂਗੀ ਜਿੰਨੇ ਕੰਮ ਰੁਕੇ ਆ।
ਸੋ ਲਓ ਜੀ, ਫਗਵਾੜਾ ਦੇ ਵਾਰਡ ਨੰਬਰ 27 ਦੇ ਵਿੱਚ ਪ੍ਰਵੀਨ ਠਾਕੁਰ ਨੂੰ ਬਹੁਤ ਵੱਡੀ ਜਿੱਤ ਮਿਲੀ ਆ, ਜਿੱਥੇ ਬਲਬੀਰ ਠਾਕੁਰ ਨੇ ਦਿਨ ਰਾਤ ਇੱਕ ਕੀਤਾ ਸੀ, ਪਿਛਲੇ 15-20 ਸਾਲਾਂ ਤੋਂ ਲੋਕਾਂ ਦੀ ਸੇਵਾ ਕੀਤੀ ਸੀ, ਚਾਹੇ ਕਰੋਨਾ ਕਾਲ ਵਿੱਚ ਕੋਈ ਵੀ, ਹਰ ਪੱਖੋਂ ਖੜੇ ਹੋਏ ਆ। ਠਾਕੁਰ ਸਾਹਿਬ, ਮਿਹਨਤ ਤੁਸੀਂ ਕੀਤੀ ਆ, ਪਰ ਕਈ ਵੇਲੇ ਵੋਟਰ ਮਿਹਨਤ ਦਾ ਰੰਗ ਨਹੀਂ ਲਿਆਉਂਦੇ, ਪਰ ਤੁਹਾਡੇ ਵੋਟਰ ਦੇ ਸਪੋਰਟਰਾਂ ਨੇ ਹਨੇਰੀ ਲਿਆਤੀ ਤੇ ਜਿਹੜੇ ਕਹਿੰਦੇ ਸੀ ਬਲਬੀਰ ਠਾਕੁਰ ਤਾਂ ਤੀਜੇ ਨੰਬਰ ਤੇ ਆ, ਦੂਜੇ ਨੰਬਰ ਤੇ ਆ, ਤੁਸੀਂ ਜਵਾਬ ਵੀ ਦਿੱਤਾ ਤੇ ਤੁਹਾਨੂੰ ਜਿਤਾ ਤਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ। ਸਾਨਾਂ ਦਾ ਤੁਹਾਨੂੰ ਮੈਂ ਪਿਛਲੇ ਇੰਟਰਵਿਊ 'ਚ ਵੀ ਦੱਸਿਆ ਸੀਗਾ, ਜੋ ਚੱਬੇਵਾਲ ਸਾਹਿਬ ਆਏ ਸੀਗੇ, ਜਦੋਂ ਰੈਲੀ ਦੇਖੀ ਸੀ, ਮੈਂ ਕਿਹਾ ਵੀ ਕਰੰਟ, ਤੁਸੀਂ ਕਹਿੰਦੇ ਕਰੰਟ ਬਹੁਤ ਆ। ਮੈਂ ਕਿਹਾ ਕਰੰਟ ਤਾਂ 11 ਸਾਲਾਂ ਦਾ ਰੁਕਿਆ ਸੀ, ਇਹਨੂੰ ਅਰਥ ਮਿਲਣਾ ਸੀ, ਅਰਥ ਮਿਲ ਗਿਆ ਸੀ। ਤੇ ਲਗਾਤਾਰ ਮੈਂ ਲਗਾਤਾਰ ਦਿਨ ਰਾਤ ਇਹਨਾਂ ਲਈ ਖੜਾ ਰਿਹਾ ਤੇ ਇਹ ਮੇਰੇ ਲਈ ਖੜੇ ਰਹੇ ਆ। ਮੈਂ ਨਹੀਂ ਵੀ ਕਹਿੰਦਾ ਵੀ ਮੈਂ ਖੜਾ ਰਿਹਾ, ਇਹ ਵੀ ਮੇਰੇ ਲਈ ਖੜੇ ਰਹੇ ਆ ਸਪੋਰਟ ਬਣ ਕੇ, ਪਰ ਇਹ ਮੋਹਰੇ ਨਹੀਂ ਆਉਂਦੇ ਸੀਗੇ। ਮੋਹਰੇ ਕਿਉਂ ਨਹੀਂ ਆਉਂਦੇ ਸੀਗੇ? ਕਿਉਂਕਿ ਇਹ ਦੇਖਦੇ ਸੀਗੇ ਅਸੀਂ ਗਰੀਬ ਆ, ਪ੍ਰਵਾਸੀ ਆ, ਸਾਡੀ ਕੋਈ ਬਾਂਹ ਨਾ ਫੜੇ ਕਿ ਨਾ ਫੜੇ, ਪਰ ਠਾਕਰ ਹਮੇਸ਼ਾ ਹੀ ਇਕੱਲਾ ਇਹਨਾਂ ਲਈ ਖੜਾ ਰਿਹਾ ਹੈ ਤੇ ਖੜਾ ਰਹੂਗਾ। ਤੇ ਅੱਜ ਇਹਨਾਂ ਨੇ ਜਿਤਾ ਦਿੱਤਾ ਆ ਕਿ ਇਹ ਸਪੋਰਟ ਕਿੱਦਾਂ ਦੀ ਹੁੰਦਾ ਹੈ, ਜਿਹੜੀ ਕਹਿੰਦੇ ਹੁੰਦੇ ਪਿੰਨ ਹੁੰਦੀ ਪਿੰਨ, ਇਹ ਅੰਦਰ ਕਿਤੇ ਕਿੱਦਾਂ ਕੰਮ ਕਰਦੇ, ਇਹਨਾਂ ਨੇ ਅੱਜ ਦਿਖਾ ਦਿੱਤਾ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆ ਵੋਟਰ ਤੇ ਸਪੋਰਟਰ।
ਤੁਸੀਂ ਵੀ ਡੋਰ ਟੂ ਡੋਰ ਗਏ, ਬੜਾ ਉਤਸ਼ਾਹ ਤੁਸੀਂ ਦੱਸਦੇ ਲੋਕਾਂ 'ਚ ਆ, ਉਹਨਾਂ ਨੇ ਤੁਹਾਡੇ ਤੇ ਯਕੀਨ ਕੀਤਾ, ਤੁਹਾਨੂੰ ਜਿਤਾਤਾ। ਆਉਣ ਵਾਲੇ ਟਾਈਮ ਜਿਹੜੇ ਵਾਅਦੇ ਪੂਰੇ ਕੀਤੇ ਆ, ਉਹਨਾਂ ਨੂੰ ਖਰੇ ਕਰਨ ਦੇ ਲਈ ਤਿਆਰ ਬਰ ਤਿਆਰ ਹੋ?
ਹਾਂਜੀ, ਹਾਂਜੀ। 11 ਸਾਲ ਪਹਿਲੇ ਠਾਕੁਰ ਸਾਹਿਬ ਲੋਕਾਂ ਦੇ ਵਿੱਚ ਰਹੇ, ਹੁਣ ਅਸੀਂ ਦੋਨੋਂ ਲੋਕਾਂ ਦੇ ਵਿੱਚ ਰਵਾਂਗੇ। ਜਿਹੜੀਆਂ ਵੀ ਮੁਸ਼ਕਲਾਂ ਹੋਊਗੀਆਂ, ਅਸੀਂ ਦੋਨੋਂ ਰਲ ਮਿਲ ਕੇ ਇਹਨਾਂ ਦੀਆਂ ਹੱਲ ਕਰਾਂਗੇ।
ਠਾਕੁਰ ਸਾਹਿਬ, ਚੈਲੰਜ ਆ ਹੁਣ ਤੁਹਾਨੂੰ ਬਹੁਤ ਵੱਡਾ। ਤੁਸੀਂ ਪਹਿਲਾਂ ਸਪੋਰਟ ਤਾਂ ਤੁਸੀਂ ਪਹਿਲਾਂ ਬਹੁਤ ਕੀਤੀ, ਹੁਣ ਤੁਹਾਨੂੰ ਦੁੱਗਣੀ ਜ਼ਿੰਮੇਵਾਰੀ ਪੈ ਗਈ, ਤੁਸੀਂ ਕੌਂਸਲਰ ਬਣ ਗਏ ਹੋ, ਲੋਕਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ।
ਦੇਖੋ, ਤੁਸੀਂ ਇਹ ਇੱਕ ਗੱਲ ਕਹੀ ਹੈ, ਦੁੱਗਣੀ ਜ਼ਿੰਮੇਵਾਰੀ। ਪਹਿਲਾਂ ਮੈਂ ਇਕੱਲਾ ਸੀ, ਹੁਣ ਮੇਰੇ ਨਾਲ ਡਬਲ ਹੋ ਗਏ। ਡਬਲ ਹੋ ਗਏ ਮੀਨਸ ਵੀ ਅਸੀਂ ਪਾਵਰ ਜਿਹੜੀ ਹੈ ਡਬਲ ਹੋ ਗਈ ਹੈ, ਠੀਕ ਨਹੀਂ? ਤੁਹਾਨੂੰ ਮੈਂ ਕਹਿੰਦਾ ਵੀ ਸਰਟੀਫਿਕੇਟ ਮਿਲ ਜਾਣਾ ਸਾਨੂੰ ਕੱਲ ਸੋਮਵਾਰ ਨੂੰ। ਮੋਹਰ ਜਿੱਦਣ ਆ ਗਈ ਆ, ਉਦਣ ਤੜਾ ਤੜ ਮੋਹਰ ਲੱਗੂਗੀ ਜਿੰਨੇ ਕੰਮ ਰੁਕੇ ਆ। ਉਸ ਤੋਂ ਬਾਅਦ ਸਾਡੇ ਜਿਹੜੇ ਕੰਮ ਆ ਵਾਰਡ ਦੇ, ਤੁਸੀਂ ਹਮੇਸ਼ਾ ਹੀ ਕਹਿੰਦੇ ਆ ਕਿ ਸੀਆਰਪੀ ਕਲੋਨੀ ਵਿੱਚ ਗਟਰਾਂ ਦੀ ਪ੍ਰੋਬਲਮ ਹੈ, ਹਰੇਕ ਦੀ ਸੀਵਰੇਜ ਦੀ ਪ੍ਰੋਬਲਮ, ਲਾਈਟਿੰਗ ਦੀ ਪ੍ਰੋਬਲਮ ਹਮੇਸ਼ਾ ਰਹੀ ਆ। ਸਾਡੇ ਇਧਰੋਂ ਦੇਖ ਲਓ, ਦੁਸਾਂਝਾ ਰੋਡ ਨੂੰ ਜਾਂਦਾ ਆ, ਹਨੇਰਾ ਪਿਆ ਆ ਗੁੱਪ। ਇਹ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆ। ਉਹ ਸਾਰਿਆਂ ਨਾਲੋਂ ਕਹਿ ਲਓ ਕਿ 2 ਨੰਬਰ ਗੇਟ ਆ, 2 ਨੰਬਰ, 2 ਨੰਬਰੀ ਮੀਨਸ, ਕਿਉਂਕਿ ਉਹ ਲੀਡਰਾਂ ਦੇ ਨੇੜੇ ਆ, ਠੀਕ ਆ। ਅਸੀਂ ਹੁਣ ਕਿਸੇ ਦੀ ਬੁਰਾਈ ਨਹੀਂ ਕਰਨੀ, ਅਸੀਂ ਜਿਹੜਾ ਬੁਰਾਈ ਸੀਗੀ ਉਹਨੂੰ ਅੱਛਾਈ ਨਾਲ ਜਵਾਬ ਦੇਣ ਆਇਆ ਵੀ ਅਸੀਂ ਕੰਮ ਕਰਕੇ ਦਿਖਾਣੇ।
ਸੋ ਵੱਡੀ ਗੱਲ ਆ ਜੀ, ਸਾਫ ਸੁਥਰਾ ਚਿਹਰਾ, ਕਹਿੰਦੇ ਅਸੀਂ ਕਿਸੇ ਦਾ ਮੁਖਾਲਫਤ ਨਹੀਂ ਕਰਨੀ, ਕਿਸੇ ਨੂੰ ਭੰਡਣਾ ਨਹੀਂ, ਅਸੀਂ ਕੰਮ ਕਰਾਂਗੇ। ਕੈਮਰਾ ਮੰਗਲ ਸਿੰਘ ਨਾਲ ਹਰਦੀਪ ਸਿੰਘ ਤੱਕਰ, Saanjh Tv ਫਗਵਾੜਾ।